ਵਧੀਆ ਇਨਸਾਨ ਵਧੀਆ ਰੂਪ ਵਧੀਆ ਆਤਮਾ ਦਾ ਮਾਲਕ ਸਾਊ ਸ਼ਰੀਫ ਉਹ ਬਜ਼ੁਰਗ ਸਾਡੇ ਗਏ ਨੇ ਦੁੱਖ ਹੈ ਔਰ ਮੇਰਾ ਜਿਹੜਾ ਮੈਂ ਪਰਿਵਾਰ ਦੇ ਨਾਲ ਖੜਾ ਐ ਇਸ ਵਕਤ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁਣਾ ਉਹਨਾਂ ਦੇ ਦੁੱਖ ਚ ਦੇਖੋ ਨਭਾਏ ਮਹਾਰਾਜ ਸਾਹਿਬ ਬਹੁਤ ਪੈਟ੍ਰੀਅਟ ਹੋਏ ਨੇ ਆਪਣੀ ਨਾਜ਼ਮੀਨ ਦੀ ਨਜਾਇਜ਼ਾਦ ਦੀ ਨਰਾਜ਼ ਦੀ ਕਦੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਜੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਪੈਟ੍ਰੀਅਟ ਸੀ ਤਾਂ ਰਾਜਾ ਨਾਬੇ ਜੀ ਅੱਜ ਜੋ ਉਹਨਾਂ ਦੀ اچانک ਮੌਤ ਤੇ ਬਹੁਤ ਦੁੱਖ ਹੋਇਆ ਤੁਸੀਂ ਦੇਖ ਰਹੇ ਹੋ ਕਿ ਸਾਰਾ ਨਾਭਾ ਇਕੱਠਾ ਹੋਇਆ ਹੋਇਆ ਹੈ ਨਾਭਾ ਰਿਆਸਤ ਦੇ ਰਾਜਿਆਂ ਦਾ ਨਾਮ ਧਰਮੀ ਰਾਜਿਆਂ ਤੇ ਪੰਥ ਪ੍ਰਤੀਸ਼ਰਧ ਰੱਖਣ ਵਾਲੇ ਰਾਜਿਆਂ ਦੇ ਵਜੋਂ ਮਸ਼ਹੂਰ ਹੈ ਨਾਭਾ ਰਿਆਸਤ ਦੇ ਹੀ ਮਹਾਰਾਜਾ ਰੀਪੂ ਦਮਨ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਲੋਹਾ ਲੰਦਿਆ ਭਗਾਵਤ ਕੀਤੀ ਜਿਸ ਦੀ ਸਜ਼ਾ 1923 ਦੇ ਵਿੱਚ ਉਹਨਾਂ ਨੂੰ ਕਾਲੇ ਪਾਣੀ ਦੀ ਦਿੱਤੀ ਗਈ ਉਹਨਾਂ ਦੇ ਪੋਤਰੇ ਤੇ ਨਾਬਰ ਰਸ ਦੇ ਆਖਰੀ ਰਾਜੇ ਮਹਾਰਾਜਾ ਪ੍ਰਤਾਪ ਸਿੰਘ ਦੇ ਸਪੁੱਤਰ ਮਹਾਰਾਜਾ ਕੁਮਾਰ ਹਿੰਮਤ ਸਿੰਘ 72 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਹੋ ਗਏ ਨੇ ਜਿਨ੍ਹਾਂ ਦਾ ਸੰਸਕਾਰ ਸਾਹੀ ਸਮਾਦਾ ਵਿਖੇ ਰੀਤੀ ਰਿਵਾਜਾਂ ਦੇ ਅਨੁਸਾਰ ਕੀਤਾ ਗਿਆ ਮਹਾਰਾਜਾ ਹਿੰਮਤ ਸਿੰਘ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਦੇ ਵਿਦਾਂਤਾ ਹਸਪਤਾਲ ਦੇ ਵਿੱਚ ਦਾਖਲ ਸਨ ਇਸ ਮੌਕੇ ਤੇ ਨਾਂਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਮਾਨ ਤੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰਖੜਾ ਉਗੇ ਆਦਾਕਾਰ ਹੋਬੀ ਤਾਲੀਵਾਲ ਸ਼ੌਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਤਵਿੰਦਰ ਸਿੰਘ ਟੋੜਾ ਅਤੇ ਮੇਜਰ ਅਦਰਸ਼ਪਾਲ ਸਿੰਘ ਨੇ ਕਿਹਾ ਕਿ ਨਾਂਬਾ ਰਿਆਸਤ ਦਾ ਨਾਂ ਸਿੱਖ ਇਤਿਹਾਸ ਅਤੇ ਦੇਸ਼ ਭਗਤੀ ਨੂੰ ਲੈ ਕੇ ਹਮੇਸ਼ਾ ਸਨਮਾਨ ਦੇ ਨਾਲ ਲਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਵਿੱਚੋਂ ਮਹਾਰਾਜਾ ਕੁਮਾਰ ਹਿੰਮਤ ਦੇ ਦਿਹਾਂਤ ਦੇ ਨਾਲ ਪੂਰੇ ਨਾਂਬੇ ਦੇ ਵਿੱਚ ਸੋਗ ਦੀ ਲਹਿਰ ਹੈ। ਉਹਨਾਂ ਨੇ ਕਿਹਾ ਕਿ ਇਸ ਦੁੱਖ ਦੇ ਘੜੇ ਦੇ ਵਿੱਚ ਉਹ ਸ਼ਰਧਾਂਜਲੀ ਉਹਨਾਂ ਨੂੰ ਭੇਟ ਕਰਦੇ ਨੇ। ਇਕ ਬੜੀ ਦੁਖਦਾਈ ਖਬਰ ਹੈ ਜੀ ਰਿਆਸਤ ਨਾਬਾ ਦੇ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ بیٹے ਮਹਾਰਾਜਾ ਹਿੰਮਤ ਸਿੰਘ ਹੋਰੀ ਜਿਹੜੇ ਕਿ 72 ਸਾਲ ਦੀ ਉਮਰ ਦੇ ਵਿੱਚ ਵਿਦਿਆਨਤਾ ਹੌਟ ਹਸਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ ਮੌਤ ਹੋਈ ਹੈ ਅੱਜ ਉਹਨਾਂ ਦਾ पार्थिव ਸਰੀਰ ਜਿਹੜਾ ਹੀਰਾ ਮਹਿਲ ਨਾਬਾ ਦੇ ਵਿੱਚ ਲਿਆਂਦਾ ਗਿਆ ਸੰਗਤ ਦਰਸ਼ਨ ਕਰ ਰਹੀ ਹੈ ਇਸ ਤੋਂ ਬਾਅਦ ਸੰਸਕਾਰ ਹੈ ਜੀ ਔਰ ਪੂਰੇ ਨਾਬਾ ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਨੂੰ ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ ਸੋ ਮੈਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਕਿਉਂਕਿ ਰਿਆਸਤ ਜਿਹੜੀ ਹੈ ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ ਨਾ ਬਾਰ ਰਿਆਸਤ ਚਾਹੇ ਉਹ ਸਿੱਖ ਮਹਿਰਾਜ ਇੱਕ ਲਾਗੂ ਕਰਨ ਦੀ ਗੱਲ ਹੈ ਚਾਹੇ ਇੱਕ ਧਰਮੀ ਰਾਜ ਦੀ ਗੱਲ ਹੈ ਪਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ ਬਹੁਤ ਵੱਡਾ ਘਾਟਾ ਤੇ ਦਿਲ ਉਦਾਸ ਹੈ ਜੀ ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੇ ਦੇਖੋ ਨਾਭਾ ਦੇ ਮਹਾਰਾਜ ਸਾਹਿਬ ਬਹੁਤ ਪੈਟ੍ਰੀਅਟ ਹੋਏ ਜੀ ਆਪਣੀ ਨਾ ਜਮੀਨ ਦੀ ਨਾ ਜਾਇਦਾਦ ਦੀ ਨਾਰਾਜ਼ ਦੀ ਕਦੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਜੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਪੈਟੀ ਉੱਠ ਸੀ ਤਾਂ ਰਾਜਾ ਨਭਾਇਚੀ ਅੱਜ ਉਹਨਾਂ ਦੀ اچانک ਮੌਤ ਤੇ ਬਹੁਤ ਦੁੱਖ ਹੋਇਆ ਤੁਸੀਂ ਦੇਖ ਰਹੇ ਹੋ ਕਿ ਸਾਰਾ ਨਾਬਾ ਇਕੱਠਾ ਹੋਇਆ ਹੋਇਆ ਤੇ ਅੱਜ ਉਹਨਾਂ ਦੇ ਸਾਇਸ ਮਾਦਾਂ ਦੇ ਵਿੱਚ ਸੰਸਕਾਰ ਕਰਨ ਦੇ ਲਈ ਆਪ ਬੋਡੀ ਲੈ ਕੇ ਆਏ ਹਾਂ ਸੋ ਜਾਣਾ ਸਾਰਿਆਂ ਨੇ ਪਰ ਐਡਾ ਬੜਾ ਨਾਉ ਖਟ ਕੇ ਜਾਣਾ ਐਡੀ ਬੜੀ ਵਿਜਾਈ ਹੋਣੀ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਵਿੱਚ ਆਉਂਦੀ ਹੈ ਜਿਹੜੇ ਲੋਕ ਆਪਣੇ ਦੇਸ਼ ਦੇ ਲਈ ਆਪਣੀ ਕੌਮ ਦੇ ਲਈ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦੇ ਨੇ ਆਪਣੀ ਜ਼ਮੀਨ ਜਾਇਦਾਦ ਰਾਜ ਦਾ ਕੋਈ ਪਰਵਾਹ ਨਹੀਂ ਕਰਦੇ। ਸੋ ਗੁਰੂ ਅਕਸ਼ੇ ਚੇ ਪਾਸ਼ਾ ਗਿਰਦਾਸ ਕਰਦੇ ਆ। ਕਿ ਚੇ ਪਾਸ਼ਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ। ਸਾਨੂੰ ਸਾਰਿਆਂ ਨੂੰ ਪਰਿਵਾਰ ਨੂੰ ਪਨਾਹ ਮੰਨ ਲਾ ਬਖਸ਼ੀ। ਬਜ਼ੁਰਗ ਚਾਹੇ 200 ਸਾਲ ਦੇ ਹੋ ਜਾਣ ਬਜ਼ੁਰਗ ਬਜ਼ੁਰਗ ਹੁੰਦੇ ਨੇ ਆਸਰਾ ਹੁੰਦਾ ਵੱਡੇ ਸੀ ਪਰਿਵਾਰ ਦੇ ਵਿੱਚ ਤੇ ਕਾਫੀ ਚਿਰ ਤੋਂ ਬਿਮਾਰ ਵੀ ਸੀ ਹੁਣ ਤੇ ਵਿਛੜੇ ਨੇ ਦੁੱਖ ਹੈ ਹਰ ਗਏ ਜੀ ਦਾ ਦੁੱਖ ਤਾਂ ਹੁੰਦਾ ਹੈ ਪਉਣਾ ਵੀ ਚਾਹੀਦਾ ਬਸ ਅਨੇ ਸ਼ਾਮ ਤਾਂ ਬਸ ਚੰਗੇ ਪਰਿਵਾਰ ਦਾ ਇੱਕ ਚੰਗਾ ਜੀ ਵਧੀਆ ਇਨਸਾਨ ਵਧੀਆ ਰੂਪ ਵਧੀਆ ਆਤਮਾ ਦਾ ਮਾਲਕ ਸਾਉ ਸ਼ਰੀਫ ਉਹ ਬਜ਼ੁਰਗ ਸਾਡੇ ਗਏ ਨੇ ਦੁੱਖ ਹੈ ਔਰ ਮੇਰਾ ਜਿਹੜਾ ਪਰਿਵਾਰ ਦੇ ਨਾਲ ਖੜਾ ਹੈ ਇਸ ਵਕਤ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁਣਾ ਉਹਨਾਂ ਦੇ ਦੁੱਖ ਚ ਧਰਮੀ ਰਾਜਾ ਜੀ ਰਿਆਸ ਨਬੀ ਰਿਆਸਤ ਮਹਾਰਾਜਾ ਰਬਿੰਦਰ ਸਿੰਘ ਦੇ ਪੁੱਤਰੇ ਮਹਾਰਾਜਾ ਪ੍ਰਤਾਪ ਸਿੰਘ ਦੇ ਸੁਪੁੱਤਰ ਰਾਜਾ ਕੁਮਾਰ ਹਿੰਮਤ ਸਿੰਘ ਜੀ ਸੁਰਗਵਾਸ ਹੋ ਗਏ ਨੇ ਬਹੁਤ ਦੁੱਖ ਦੀ ਗੜੀ ਹੈ ਇਸ ਨਬੀ ਰਿਆਸਤ ਦੇ ਸ਼ਾਹੀ ਪਰਿਵਾਰ ਨੇ ਪੰਥ ਦੀ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਦੇਸ਼ ਦੀ ਸੇਵਾ ਕੀਤੀ ਹੈ ਇਹਨਾਂ ਨੇ ਜੀ ਦੀ ਸੇਵਾ ਵਾਸਤੇ ਆਪਣਾ ਰਾਜ ਭਾ ਵੀ ਕੁਰਬਾਨ ਕਰਤਾ ਸੀ ਬਹੁਤ ਵਧੀਆ ਰਾਜ ਰਹਿਣਾ ਦਾ ਇਹਨਾਂ ਦਾ ਜਾਣ ਦਾ ਬਹੁਤ ਵੱਡਾ ਦੁੱਖ ਹੈ ਇੱਕ ਸਿਆਣਾ ਜਿਹੜਾ ਰਾਜਾ ਸੀ ਇੱਕ ਸਿਆਣਾ ਇਨਸਾਨ ਸੀ ਉਹ ਸਾਡੇ ਤੋਂ ਜੁਦਾ ਹੋ ਗਿਆ ਇਸ ਤੋਂ ਖੁਲੀ ਘੜੀ ਵਿੱਚ ਆ ਪ੍ਰਧਾਨ ਸਾਹਿਬ ਸ਼ਰੋਣੀ ਕਮੇਟੀ ਐਡਵੋਕੇਟ ਹਿੰਦਰਜੀ ਧਾਮੇ ਸਾਹਿਬ ਵੱਲੋਂ ਸਮੁੱਚੀ ਸ਼ਮੂਹ ਵੱਲੋਂ ਸ਼ਾਹੀ ਪੰਦਤ ਖੁਸ਼ੀ ਸਾਂਝ ਪਾਉਣਾ ਔਰ ਗੁਰੂ ਅਗੇ 10 35 ਕਤਾ ਪਾਸ਼ਾ ਮੇਹਰ ਕਰੇ ਰਾਸ ਸਾਨੂੰ ਚਾਨਾ ਦਿਵਾ ਦੇ। ਬੜੇ ਅਫਸੋਸ ਦੀ ਗੱਲ ਹੈ ਜੀ ਕਿ ਅ ਕਾਲ ਚਲਾਨਾ ਕਰ ਗਏ ਨੇ ਇਹ ਮਹਾਰਾਜ ਰਿਪਦਮਨ ਸਿੰਘ ਜੀ ਦੇ ਪੋਤੇ ਸੀ। ਮਹਾਰਾਜ ਪ੍ਰਤਾਪ ਸਿੰਘ ਦੇ بیٹے ਹੋਗੇ ਸਭ ਤੋਂ ਛੋਟੇ بیٹے। ਹਮਤ ਸਿੰਘ ਇਹ ਲਾਣਾ ਹੁੰਸੀ ਦਿੱਲੀ ਰਹਿੰਦੇ ਹੁੰਦੇ ਸੀ ਕੁਛ ਦੇਰ ਤੋਂ ਢਿੱਲੇ ਸੀਗੇ ਤੇ ਉਸ ਤੋਂ ਫਿਰ ਰਿਕਵਰ ਨਾ ਕਰ ਸਕੇ ਤੇ ਕੱਲੇ ਚੱਲ ਬਸੇ ਆਨੰਦ ਸੰਸਕਾਰ ਕਿਹੜੀ ਜਗ੍ਹਾ ਤੇ ਹੋ ਰਿਹਾ ਜੀ ਸੰਸਕਾਰ ਜੀ ਆਪਣੀਆਂ ਸਮਾਧਾਂ ਚ ਜਿੱਥੇ ਪਹਿਲਾਂ ਦੇ ਸੰਸਕਾਰ ਸ਼ਾਹੀ ਪਰਿਵਾਰ ਦੇ ਹੁੰਦੇ ਰਹੇ ਨੇ ਸੋ ਉੱਥੇ ਇਹਨਾਂ ਦਾ ਸੰਸਕਾਰ ਹੋ ਰਿਹਾ ਹੈ